ਵੈਸਟ 'ਚ ਤੁਸੀਂ ਲੋਕਾਂ ਦੇ ਨਾਲ ਵਿਚਰ ਰਹੇ ਹੋ, ਪਹਿਲਾਂ ਵੀ ਲੁਧਿਆਣੇ ਤੁਸੀਂ ਰਹਿ ਰਹੇ ਹੋ, ਤੁਹਾਨੂੰ ਆਮ ਲੋਕਾਂ ਦੇ ਮੁੱਦੇ ਲੱਗਦੇ ਕੀ ਹੈ? ਤੁਹਾਨੂੰ ਜਿਵੇਂ ਮੈਂ ਪਹਿਲਾਂ ਕਿਹਾ ਕਿ ਬੰਦੇ ਦੇ ਕੰਨ ਕਦੇ ਝੂਠ ਨਹੀਂ ਬੋਲਦੇ, ਹੁਣ ਲੋਕ ਤੁਹਾਡੇ ਕੋਲੋਂ ਕੀ ਡਿਮਾਂਡ ਕਰਦੇ ਆ? ਤੁਹਾਡੇ ਕੀਤੇ ਹੋਏ ਕੰਮਾਂ ਨੂੰ ਐਪਰੀਸ਼ੀਏਟ ਕਰਦੇ ਆ ਜਾਂ ਲੋਕ ਅਜੇ ਵੀ ਕਹਿੰਦੇ ਆ ਵੀ ਅਰੋੜਾ ਸਾਹਿਬ ਹੋਇਆ ਹੀ ਕੁਝ ਨਹੀਂ?
ਨਹੀਂ, ਦੇਖੋ, ਜਿਹੜੇ ਪਿਛਲੇ 3 ਸਾਲਾਂ 'ਚ ਮੈਂ ਕੰਮ ਕੀਤੇ ਹੈਗੇ ਆ ਆਪਣੇ, ਜਦੋਂ ਮੈਂ ਰਾਜਿਆ ਸਭਾ ਦਾ ਐਮਪੀ ਬਣਿਆ, ਤੁਹਾਨੂੰ ਵੀ ਪਤਾ ਤੁਹਾਡੇ ਜੀ, ਤੁਸੀਂ ਤਾਂ ਇੰਨੇ ਐਮਪੀ ਦੇਖੇ ਆ, ਉਹਨਾਂ ਦਾ ਕੰਮ ਹੈ ਕਿ ਪਾਰਲੀਮੈਂਟ 'ਚ ਗਏ, ਜ਼ੀਰੋ ਆਵਰ 'ਚ ਬੋਲੇ, ਕੁਐਸਚਨ ਆਵਰ 'ਚ ਬੋਲੇ, ਕੋਈ ਮੁੱਦਾ ਉਹ ਚੁੱਕ ਲਿਆ ਜਿੰਨਾ ਕੁ ਟਾਈਮ ਮਿਲਿਆ ਸੀ, ਔਰ ਕੰਮ ਵੀ ਇਹ ਹੈ ਰਾਜਿਆ ਸਭਾ ਦਾ ਐਮਪੀ ਦਾ। ਪਰ ਮੈਂ ਲੁਧਿਆਣੇ ਦਾ ਜੰਮਿਆ ਪਲਿਆ ਸੀ, ਪੜ੍ਹਿਆ ਲਿਖਿਆ ਇੱਥੇ ਦਾ ਸੀ, ਮੈਨੂੰ ਸ਼ੌਕ ਸੀ ਕਿ ਲੁਧਿਆਣੇ ਦੇ ਜਿਹੜੇ ਮੁੱਦੇ ਪੁਰਾਣੇ ਆ, ਇੰਨੇ ਇੰਨੇ ਸਾਲਾਂ ਦੇ ਲਟਕਦੇ ਆ, ਉਹ ਮੈਂ ਚੁੱਕ ਕੇ ਕਰਨੇ। ਮੈਂ ਏਅਰਪੋਰਟ ਤੁਹਾਨੂੰ ਦੱਸ ਰਿਹਾ, 25 ਸਾਲ ਹੋ ਗਏ ਸੀ ਸੁਣਦੇ, ਬੱਚੇ ਜਵਾਨ ਹੋ ਗਏ, ਜਵਾਨ ਬਜ਼ੁਰਗ ਹੋ ਗਏ, ਕਈ ਵਿਚਾਰੇ ਬਜ਼ੁਰਗ ਚਲੇ ਗਏ ਸੁਣ ਸੁਣ ਕੇ, ਏਅਰਪੋਰਟ ਨਹੀਂ ਬਣਿਆ ਸੀ। ਹੁਣ 100% ਏਅਰਪੋਰਟ ਕੰਪਲੀਟ ਹੈ। ਏਅਰਪੋਰਟ ਅਥਾਰਟੀ ਨਾਲ ਮੀਟਿੰਗਾਂ ਹੋ ਰਹੀਆਂ, ਉਹਨਾਂ ਨੇ ਕਹਿ ਦਿੱਤਾ ਜੀ ਅਸੀਂ ਇਨੌਗਰੇਸ਼ਨ ਜਲਦੀ ਕਰ ਦਾਂਗੇ। ਏਅਰ ਇੰਡੀਆ ਤਿਆਰ ਹੈ ਫਲਾਈਟਾਂ ਚਲਾਉਣ ਨੂੰ।